ਧੰਨਵਾਦ ਹੈ ਵੱਡੇ ਭਰਾਵਾਂ ਦੇ। ਸਾਡਾ ਸੁਖਪਾਲ ਸੰਘਾ ਪੰਜਾਬ ਪੁਲਿਸ ਚੱਕ ਜੈਨੀਸਰ, ਸੰਦੀਪ ਬਰਾੜ ਬਲਮਗੜ੍ਹ, ਰਵੀ ਅਕਾਲਗੜ੍ਹ, ਤੇਜੂ ਪ੍ਰਧਾਨ ਸੰਗਰਾਹੂਰ। ਰਹਿ ਗਿਆ ਬਸ ਘਰ ਸੱਚ ਦਾ, ਮੇਰਾ ਬਾਜਾਂ ਵਾਲਾ ਕਿਸੇ ਦਾ ਨਹੀਂ ਹੱਕ ਰੱਖਦਾ। ਆਓ ਸਾਰੀ ਸਾਧ ਸੰਗਤ, ਇੱਕ ਚੋਟੀ ਦੇ ਮੁਕਾਬਲੇ ਦਾ ਆਪਾਂ ਆਨੰਦ ਮਾਣੀਏ।
ਹੈਲੋ।
ਹਾਂਜੀ।
ਉਧਰ ਸਾਡੇ ਖੇਡ ਅਫਸਰ, ਜ਼ਿਲ੍ਹਾ ਖੇਡ ਅਫਸਰ ਗੁਰਪ੍ਰੀਤ ਸਿੰਘ ਜੀ ਬਾਜ, ਅਰਾਈਆਂ ਵਾਲਾ ਤੇ ਸ਼ਾਦੀ ਹਰੀ। ਦੂਜਾ ਮੈਚ ਬੁੱਟਰ ਤੇ ਭਾਣਾ, ਤੀਜਾ ਮੈਚ ਮੀਰਪੁਰ ਤੇ ਢਿੱਲਵਾਂ ਕਲਾਂ। ਇਹ ਤਿੰਨ ਮੈਚ ਅਸੀਂ ਬੋਲੇ ਆ ਜੀ, ਅਰਾਈਆਂ ਵਾਲਾ ਤੇ
ਦੇ ਲਈ 21,000 ਰੁਪਏ ਵੱਡੇ ਯੋਗਦਾਨ ਹੈ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ ਦਵਿੰਦਰ ਫਰਾਂਸ ਤੇ ਨਾਲ ਖਰਾਜੀ ਕਬੱਡੀ ਖਿਡਾਰੀ ਉਹਨਾਂ ਦੇ ਪਰਿਵਾਰ ਵੱਲੋਂ। ਘੋੜਿਆ ਲਈਏ ਸਾਈਡਾਂ ਭਰਾ ਬਣ ਕੇ ਆਪਾਂ। ਲਓ ਕਹਿੰਦੇ ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਟੀਮ ਜਿਹੜੀ ਕਹਿੰਦੇ ਉਹ ਜੰਡਾਂ ਵਾਲੇ ਦੀ ਚਲੀ ਗਈ ਹੈ। ਜੰਡਾਂ ਵਾਲੇ ਵੱਲੋਂ ਪਹਿਲੀ ਕਬੱਡੀ ਜਿਹੜੀ ਕਹਿੰਦੇ ਦੁਆਰਿਆਂ ਨੇ ਪਿੰਡ ਦਾ ਘੋੜਾ ਪਾਉਣ ਦੇ ਲਈ ਵਧਿਆ ਹੋਇਆ ਹੈ। ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ ਹੈ ਸਾਡੀ ਖੇਡ ਕਬੱਡੀ ਦਾ। ਆਓ ਬਾਬੇ ਹੁਕਮੀ ਨਾਥ ਦੀ ਧਰਤੀ ਆ, ਨੱਥ ਨੂੰ ਬਣਾ ਲਾ, ਨੱਥ ਪਾ ਦੇ ਜੋਗ ਦੀ, ਪਰ ਗੁਰੂ।
ਆਓ ਦੇਖ ਓਏ, ਗੁਰੂ ਨੇ ਤੁੱਕੀ ਕੱਢਤੀ। ਉਧਰਲੇ ਪਾਸੇ ਕਹਿੰਦੇ ਸਾਡੇ ਜੋਤੀ ਸਟੂਡੀਓ ਜਲਾਲਾਬਾਦ ਤੇ ਜੋਤੀ ਸਟੂਡੀਓ ਆਸਟ੍ਰੇਲੀਆ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਆ ਮੇਰੇ ਵੀਰੋ। ਆ ਕਹਿੰਦੇ ਸੂਰਜ ਆ ਵੀ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ, ਉਹ ਲਾਟਾਂ ਵਰਗੇ ਕਿੱਥੇ ਟਿਕ ਕੇ ਬਹਿੰਦੇ ਹੁੰਦੇ ਆ। ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ, ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ। ਆ ਕਹਿੰਦੇ ਖੁਸ਼ੀ ਹੈ ਖੁਸ਼ੀ, ਜੰਡਾਂ ਵਾਲਾ ਪਿੰਡ ਹੈ ਸਾਡੇ ਵਾਲਾ, ਚੱਕ ਲਾ ਮਾਈਕ ਤੇ ਕਰਦੇ ਗੱਲ।
ਆਓ ਕਹਿੰਦੇ ਬਠਿੰਡੇ ਜ਼ਿਲ੍ਹੇ ਦੀ ਗੱਲ ਚੱਲਦੀ ਹੈ, ਜੰਡਾਂ ਵਾਲੇ ਪਿੰਡ ਦਾ ਖਿਡਾਰੀ ਕਹਿੰਦੇ ਇੱਕ ਪਾਸੇ ਖੁਸ਼ਦੀਪ ਦੀ ਰੇਡ ਪਈ ਹੋਈ ਹੈ। ਸਮੁੰਦਰ ਜਿਹਾ ਕੱਦ ਹੈ, ਬੜਾ ਤੇਜ਼ ਹੈ, ਬੜਾ ਚੁਸਤ ਹੈ, ਬੜਾ ਤਕਨੀਕੀ ਹੈ। ਲਓ ਸਾਹਮਣੇ ਕਹਿੰਦੇ ਆਰੀਆ ਮਾਨ ਤੇ ਖੁਸ਼ੀ ਦੀ ਟੱਕਰ, ਗੁੱਟ ਫੜਿਆ ਗਿਆ। ਇੱਕ ਪਾਸੇ ਖਾਰੇ ਵਾਲਾ ਆਹ ਪੈ ਗਿਆ ਘੜਿੰਗ ਵੱਲ ਮੇਰੇ ਮਿੱਤਰੋ, ਨਹੀਂ ਉਹ ਰੀਸਾਂ। ਖੁਸ਼ੀ ਸਿਆਂ ਭੱਜ, ਖੁਸ਼ੀ ਸਿਆਂ ਭੱਜ।
ਇੱਥੇ, ਇੱਥੇ, ਇੱਥੇ। ਉਹ ਤਸੱਲੀ ਵਾਲਾ, ਉਹ ਗੁੱਟ ਫੜ ਕੇ ਕੈਂਚੀ ਲਾਈ ਹੈ।
ਹੈਲੋ।
ਲਓ, ਹਾਂਜੀ।
ਬਾਈ, ਅਸੀਂ ਨਾ ਆਹ ਦੋ ਸੈਮੀਫਾਈਨਲ 15-15 ਮਿੰਟਾਂ ਦੇ ਅੱਧੇ ਘੰਟੇ ਦਾ ਟਾਈਮ ਦਿੱਤਾ ਓਪਨ ਵਾਲਿਆਂ ਨੂੰ। ਅਰਾਈਆਂ ਵਾਲਾ ਤੇ ਸ਼ਾਦੀ ਹਰੀ ਦੀਆਂ ਟੀਮਾਂ ਦੋਨੇ ਸੈਮੀਫਾਈਨਲਾਂ ਤੋਂ ਬਾਅਦ ਨਾਲ ਦੀ ਨਾਲ ਗਰਾਊਂਡ 'ਚ ਹੋਣੀਆਂ ਚਾਹੀਦੀਆਂ। ਮੀਰਪੁਰ ਤੇ ਢਿੱਲਵਾਂ ਕਲਾਂ, ਮੇਰੀ ਬਿੰਦਰ ਕੋਚ ਨੂੰ ਬੇਨਤੀ ਹੈ, ਟੀਮ ਲੈ ਕੇ ਨਾਲ ਦੀ ਨਾਲ ਗਰਾਊਂਡ ਦੇ ਵਿੱਚ ਪਹੁੰਚੇ। ਤੇ ਫੇਰ ਮੈਚ ਜਿਹੜਾ ਹੈ ਉਹ ਬੁੱਟਰ ਤੇ ਭਾਲੇ ਦਾ ਜਿਹੜਾ ਖੇਡਿਆ ਜਾਣਾ ਹੈ। ਇਹ ਤਿੰਨ ਮੈਚ ਹੈ, ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ। ਦੁਬਾਰੇ ਆਣੀਆਂ ਆ ਗਿਆ।
ਆਹ ਘੋੜਾ ਕਹਿੰਦੇ ਆ ਗਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਘੋੜਾ ਦੁਆਰਿਆਂ ਨੇ ਪਿੰਡ ਵਾਲਾ ਇਸ ਸਮੇਂ ਕਹਿੰਦੇ ਵਧਦਾ ਜਾ ਰਿਹਾ ਹੈ। ਇੱਕ ਪਾਸੇ ਕਹਿੰਦੇ ਦੁਆਰਿਆਂ ਨੇ ਪਿੰਡ ਦੇ ਕਾਲੀ ਸੰਧੂ ਦੇ ਪਿੰਡ ਦਾ ਉਹ ਕਾਲੀ ਸੰਧੂ ਦੇ ਪਿੰਡ ਦਾ ਹੈ। ਸੰਧੂ ਆਏ ਬਹੁਤੇ ਤੇ ਖਿਸਕ ਜਾਂਦੇ ਆ ਜਦੋਂ ਆ ਮੁਸੀਬਤਾਂ ਦਾ ਪਹਾੜ ਗਿਰਦਾ। ਔਖੇ ਵੇਲੇ ਕਿਹੜੇ ਕਿਹੜੇ ਨਾਲ ਖੜੇ ਨੇ, ਦਿਲ ਦੇ ਪੰਨੇ ਤੇ ਜੱਟ ਲਿਖੀ ਫਿਰਦਾ ਹੈ। ਔਖੇ ਵੇਲੇ ਕਿਹੜੇ ਕਿਹੜੇ ਨਾਲ ਖੜੇ ਨੇ। ਆਓ ਕਹਿੰਦੇ ਇੱਕ ਪਾਸੇ ਦੁਆਰੇ ਆਣੀਆਂ ਘੋੜਾ ਇਸ ਸਮੇਂ ਮੇਰੇ ਵੀਰੋ ਗਾਂਧੀ ਦਾ ਪਿੰਡੂ। ਆਓ ਵੇਖੀਏ ਸਾਹਮਣੇ ਲੱਖੀ ਦਾ ਪਿੰਡੂ ਇਸ ਸਮੇਂ ਤਗੜਾ ਅੰਕ ਜੋੜਦਾ ਹੋਇਆ ਹੈ। ਜਿਹੜੇ ਪਿੰਡ ਦੇ ਸਤਨਾਮ ਹੇਅਰ ਸਲੂਨ ਦੀਆਂ ਗੱਲਾਂ ਚੱਲਦੀਆਂ। ਲਓ ਦੇਖੋ ਸਾਹਮਣੇ ਕਹਿੰਦੇ ਸੂਰਜ ਕੋਟ ਭਾਈ ਵਾਲਾ।
ਲੋ ਸਾਹਮਣੇ ਕਹਿੰਦੇ ਕੋਟ ਭਾਈ ਵਾਲਾ ਸੂਰਜ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਸੂਰਜ ਸੂਰਜ ਹੈ ਮੇਰੇ ਵੀਰੋ, ਇਹਨੂੰ ਕਹਿੰਦੇ ਘੋੜੇ ਦਾ ਖਿਤਾਬ ਦਿੱਤਾ ਗਿਆ।
ਉਧਰਲੇ ਪਾਸੇ ਉਧਰ
ਸਵਰਗਵਾਸੀ ਨਛੱਤਰ ਸਿੰਘ ਜੀ ਸਵਾਗ ਸਾਡੇ ਕਹਿੰਦੇ ਮੇਰੇ ਵੀਰੋ ਕਬੱਡੀ ਦੇ ਪ੍ਰੇਮੀ ਰਹੇ ਆ ਮੇਰੇ ਵੀਰੋ, ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਕਹਿੰਦੇ ਜਦੋਂ ਪਿਛਲੇ ਸਾਲ ਮੇਲਾ ਸਮਾਪਤ ਹੋਇਆ ਤੇ ਨਛੱਤਰ ਸਿੰਘ ਜੀ ਸਵਾਗ ਇਸ ਦੁਨੀਆ ਤੋਂ ਰੁਖਸਤ ਹੋ ਗਏ ਮੇਰੇ ਵੀਰੋ, ਤੇ ਉਹਨਾਂ ਦੀਆਂ ਯਾਦਾਂ ਨੇ। ਸਵਾਗ ਪਰਿਵਾਰ ਦਾ ਕਹਿੰਦੇ 29,000 ਦਾ ਯੋਗਦਾਨ ਹੈ। ਸਵਰਗਵਾਸੀ ਨਛੱਤਰ ਸਿੰਘ ਜੀ ਸਵਾਗ, ਉਹਨਾਂ ਦੇ ਪਰਿਵਾਰ ਦਾ ਵੱਡਾ ਯੋਗਦਾਨ ਹੈ। ਯਾਦਾਂ ਨੇ ਮੇਰੇ ਵੀਰੋ ਜੁੜੀਆਂ ਹੋਈਆਂ। ਮਾਂ ਮਰੇ ਮੁੱਕ ਜਾਣ ਮਾਪੇ, ਪਿਓ ਮਰੇ ਘਰ ਵਿਹਲਾ, ਜੇਕਰ ਵੀਰ ਪਿਆਰੇ ਮੁੱਕ ਜਾਣ।
ਉਹ ਉੱਜੜ ਜਾਂਦਾ ਮੇਲਾ ਜਿਸ ਦਿਨ ਵੀਰ ਪਿਆਰੇ ਮੁੱਕ ਜਾਣ, ਉਹ ਉੱਜੜ ਜਾਂਦਾ ਮੇਲਾ। ਆਹ ਕਹਿੰਦੇ ਘੋੜਾ, ਉਹ ਦੁਬਾਰੇ ਵਾਲਾ ਪਿੰਡ ਹੈ। ਉਧਰਲੇ ਪਾਸੇ ਕਹਿੰਦੇ ਸਾਡੇ ਵੱਡੇ ਭਰਾ ਕਹਿੰਦੇ ਗੁਪਤਦਾਨ ਕੈਨੇਡਾ ਕ੍ਰਿਕਟ ਲਾਈਵ ਪੇਜ ਕਹਿੰਦੇ ਉਹਨਾਂ ਵੱਲੋਂ ਕਹਿੰਦੇ ਰਵੀ ਕਾਲਗੜ੍ਹ ਦਾ 3100 ਰੁਪਏ ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਹੋਣਾ ਹੈ। 3100 ਰੁਪਏ ਦੀ ਨਗਦ ਰਾਸ਼ੀ ਦੇ ਨਾਲ ਵੱਡਾ ਸਨਮਾਨ ਹੋਣਾ ਹੈ। ਬੜੇ ਸੋਹਣੇ ਸੋਹਣੇ ਪੋਸਟਰ ਡਿਜ਼ਾਈਨ ਕਰਦਾ ਹੈ। ਰਵੀ ਕਾਲਗੜੀਆ ਵੀ ਆਇਆ, ਉਹ ਕਹਿੰਦੇ ਬਲਮਗੜ੍ਹ ਦਾ ਸੰਦੀਪ ਬਰਾੜ ਵੀ ਪੁੱਜਾ ਹੋਇਆ ਹੈ। ਵੱਡਾ ਧੰਨਵਾਦ ਹੈ। ਪਰ ਸਾਹਮਣੇ ਦੇਖਦੇ ਹਾਂ ਕੀ ਫੈਸਲੇ ਹੋਣਗੇ। ਰੈਫਰੀਆਂ ਦਾ ਫੈਸਲਾ ਅੰਤਮ ਹੋਣਾ ਹੈ, ਰੈਫਰੀਆਂ ਦਾ ਫੈਸਲਾ ਅੰਤਮ ਹੋਣਾ ਹੈ।
ਹਾਂ ਅਸ਼ੋਕ ਬਈ, ਹਾਫ ਟਾਈਮ ਤੇ ਟੀਮਾਂ ਲਾਈਨ ਅਪ ਕਰ ਰਹੀਆਂ ਆਪਾਂ। ਉੱਥੇ ਕਿਹੜਾ ਬੈਠਾ ਆਪਣਾ ਰੀਪਲੇ ਪੁਆਇੰਟ? ਕੋਈ ਨਾ ਦੇਖ ਲੈਂਦੇ ਆ ਰੀਪਲੇ ਵਾਲਾ, ਕੋਈ ਨਾ ਰੀਪਲੇ ਹੈਗਾ, ਰੇਡ ਪਾਓ। ਅਮਨ ਜੀ ਆ ਰੀਪਲੇ ਦੇਖੋ ਤੁਸੀਂ, ਦੇਖ ਕੇ ਆ ਜਾਓ ਬਸ। ਮੈਂ ਬੇਨਤੀ ਕਰਦਾ ਦੇਵ ਦਿਆਲਪੁਰੇ ਨੂੰ, ਬਿੱਲੇ ਕਾਲਮ ਨੂੰ ਵੀ ਰੀਪਲੇ ਦੇਖ ਕੇ ਉਹ ਜਿਹੜਾ ਨੰਬਰ ਦੇ ਦਿਓ ਜੀ। ਹਾਂ ਵੀ ਪਾ ਰੇਡ, ਤੇਰਾ ਕੀ ਨਾਂ? ਮੰਨਾ। ਅੱਜ ਤੇ ਸਾਰੇ ਇਕੱਠੇ ਆ ਮੁੰਡੇ। ਇਹ ਵੀ ਮੰਨਿਆ ਲੱਖਾ ਮੰਨਾ ਸਾਡਾ ਕਹਿੰਦੇ ਗੁਰੂ, ਤੇ ਨਾਲ ਕਹਿੰਦੇ ਸੂਰਜ ਕੋਟ ਭਾਈ ਖੇਡਦਾ। ਬਾਈ ਪਿੰਡ ਵਾਲਿਆਂ ਦਾ ਮੈਚ ਕਿਵੇਂ ਲੱਗਦਾ? ਕਰੀ ਤਾੜੀਆਂ ਮਾਰ ਦੋ ਜ਼ੋਰਦਾਰ ਮੇਰੇ ਵੀਰੋ। ਪਿੰਡ ਵਾਲੇ ਮੁੰਡੇ ਆ, ਉਹ ਕਹਿੰਦੇ ਨਾ ਜੇ ਪਿੰਡ ਵਾਲਾ ਤਰੱਕੀ ਕਰਦਾ ਹੋਵੇ ਉਹਦੇ ਲਈ ਰਾਹ ਦਾ ਰੋੜਾ ਨਹੀਂ ਬਣਨਾ ਚਾਹੀਦਾ, ਉਹਦੇ ਲਈ ਪੌੜੀ ਦਾ ਟੰਬਾ ਬਣੋ।
ਆਓ ਕਹਿੰਦੇ ਸਾਰਾ ਨਗਰ ਖੁਸ਼ ਹੈ ਮੇਰੇ ਵੀਰੋ।
ਆਹ ਸੂਰਜ ਇਹਨਾਂ ਨੇ ਫੇਰ ਫੜਦੇ ਆ।
ਏ ਵਾਹ ਕਹਿੰਦੇ
ਓਏ ਆਉਂਦਾ ਸਵਾਦ ਚੱਕ ਸੈਦੋ ਵਾਲਿਓ।
ਸਿਰਾ ਹੋਈ ਜਾਂਦਾ ਮੇਰੇ ਵੀਰੋ, ਸਿਰਾ ਹੋਈ ਜਾਂਦਾ। ਉਧਰ ਕਹਿੰਦੇ ਮੇਰੇ ਵੀਰੋ, ਅੱਜ ਕਹਿੰਦੇ ਅਕਾਲ ਗੜੀਏ ਰਵੀ ਦਾ ਕਹਿੰਦੇ 3100 ਦੀ ਨਗਦ ਰਾਸ਼ੀ ਦੇ ਨਾਲ ਜਿਹੜਾ ਉਹ ਮਾਣ ਸਨਮਾਨ ਕੀਤਾ ਜਾਵੇਗਾ। ਸਾਡੇ ਸੋਸ਼ਲ ਮੀਡੀਆ ਚਲਾਉਣ ਵਾਲੇ ਪੇਜਾਂ ਵਾਲੇ ਭਰਾਵਾਂ ਦੇ ਵੱਲੋਂ ਅਕਾਲ ਗੜੀਏ ਰਵੀ ਦਾ 3100 ਦੀ ਨਗਦ ਰਾਸ਼ੀ ਨਾਲ ਸਨਮਾਨ। ਅੱਜ ਕਹਿੰਦੇ ਗੁਰੂ ਦਾ ਸਨਮਾਨ ਵੀ ਕੀਤਾ ਜਾਵੇਗਾ। ਲਓ ਸਾਹਮਣੇ ਕਹਿੰਦੇ ਘੋੜਾ, ਘੋੜਾ ਤੇ
ਏ ਗੁਰੂ ਗੁਰੂ ਗੁਰੂ, ਘੋੜਾ ਤੇ ਗੁਰੂ।
ਗੁਰੂ ਗੁਰੂ ਗੁਰੂ।
ਆ ਚੱਕ ਓਏ, ਆ ਚੱਕ ਓਏ, ਆ ਚੱਕ ਓਏ, ਆ ਚੱਕ ਓਏ, ਆ ਚੱਕ। ਮੁੰਡੇ ਨੇ ਗੱਲ ਜਿਹੜੀ ਟਿਕਾਣੇ ਲਾਤੀ ਐ। ਇੱਧਰ ਸਾਡਾ ਲੱਖਾ ਖੜਾ ਹੈ, ਕਹਿੰਦਾ ਬਾਈ ਇੱਕ ਵਾਰੀ ਉਹ ਸ਼ੇਰ ਸੁਣਾ ਦੇ ਵੀ ਜਿਹੜੇ ਕਮਜ਼ੋਰੀ ਤੁਹਾਡੀ ਮੂੰਹ ਤੇ ਦੱਸ ਦੇਣ, ਇਹੋ ਜਿਹੇ ਯਾਰ ਹੁੰਦੇ ਘੱਟ ਓਏ, ਜਿਹੜੇ ਮਤਲਬ ਲੀਆਂ ਲਾਉਂਦੇ ਯਾਰੀਆਂ ਜਾਂਦੇ ਲੋੜ ਪੈਣ ਉੱਤੇ ਪਾਸਾ ਵੱਟ ਓਏ। ਜੇ ਕੋਈ ਕਰਦਾ ਵੀਰੇ ਤਰੱਕੀ ਦਮ ਤੇ, ਉਹਨੂੰ ਦੇਖ ਕੇ ਨਾ ਸੜਿਆ ਕਰੋ। ਮਰੇ ਦੀਆਂ ਪੋਸਟਾਂ ਪਾਉਣ ਦਾ ਕੀ ਫਾਇਦਾ, ਬੰਦੇ ਜਿਉਂਦੇ ਨਾਲ ਖੜਿਆ ਕਰੋ। ਮਰੇ ਦੀਆਂ ਪੋਸਟਾਂ ਪਾਉਣ ਦਾ ਕੀ ਫਾਇਦਾ, ਬੰਦੇ ਜਿਉਂਦੇ ਨਾਲ ਖੜਿਆ ਕਰੋ। ਇੱਧਰ ਜੱਫਾ, ਇੱਧਰ ਜੱਫਾ, ਚੱਕ ਸੈਦੋ ਵਾਲਿਓ ਜੱਫੇ ਤੇ ਜੱਫਾ,
ਠਾ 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 ਜੱਫਾ, ਜੱਫੇ ਦੇ ਜੱਫਾ, ਠਾ
ਹਾਂ ਜੱਫਾ।
ਜੱਫੇ ਤੇ ਜੱਫਾ, ਠਾ ਜੱਫਾ।
ਠਾ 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 ਜੱਫਾ। ਟੱਕਰ ਵੀ ਸਿਰੇ ਦੀ ਹੈ। ਲਓ ਸਾਹਮਣੇ ਕਹਿੰਦੇ ਸਟਿੱਪਣੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ। ਉਹ ਚਾਰ ਤਿਆਰ ਬਰ ਤਿਆਰ ਹੈ। ਇੱਕ ਕੰਨੀ ਤੇ ਆਰੀਆ ਮਾਨ ਲੱਗਿਆ, ਦੂਜੀ ਕੰਨੀ ਤੇ ਕਹਿੰਦੇ ਗੁਰੂ ਲੱਗਿਆ। ਉਹ ਕੰਨੀਆਂ ਦੇ ਕਹਿੰਦੇ ਜੋੜ ਨੰਗੇ ਹੀ ਛੱਡਿਆ, ਉਹ ਕੰਨੀਆਂ ਦੇ ਜੋੜ ਨੰਗੇ ਹੀ ਛੱਡਿਆ। ਲਓ ਟੱਕਰ,
ਵਾਹ ਗੁਰੂ, ਵਾਹ ਵੇ ਗੁਰੂ, ਵਾਹ ਵੇ ਗੁਰੂ, ਵਾਹ ਵੇ ਗੁਰੂ, ਵਾਹ ਵੇ ਗੁਰੂ, ਗੁਰੂ ਕਮਾਲ ਕਰ ਦਿੱਤਾ।
ਵਾਹ,
ਓਏ ਗੁਰੂ ਦਾ ਕੰਮ ਕਿਵੇਂ ਆ, ਰੌਲਾ ਰੂਲਾ ਪਾ ਦਿਓ। ਇੱਧਰ ਕਹਿੰਦੇ ਸਕੂਟਰ ਦੀ ਸਟਿੱਪਣੀ ਫੜਦੀ, ਇੱਧਰ ਸਕੂਟਰ ਹੈ, ਆਹ ਸਟਿੱਪਣੀ ਹੈ, ਸਕੂਟਰ ਦੀ ਸਟਿੱਪਣੀ ਫੜੀ ਗਈ ਹੈ। ਆਓ ਦੇਖ ਲੈ, ਅਗਲੇ ਨੇ ਟਾਇਰ ਹੀ ਚੇਂਜ ਕਰ ਦਿੱਤਾ ਵੀ ਪੈਂਚਰ ਪੁੰਚਰ ਜਾਂ ਲਵਾ ਲਿਆਇਓ। ਉਹ 4K junction 365 ਤੇ ਟੂਰਨਾਮੈਂਟ ਲਾਈਵ ਹੈ। ਸੂਰਜ ਆ ਗਿਆ ਮੋਦੀ
ਆਹ ਸੂਰਜ ਆ ਗਿਆ, ਸੂਰਜ ਆ ਗਿਆ। ਲਓ ਟੱਕਰ ਵੀ ਸਿਰੇ ਦੀ ਹੈ। ਉਧਰਲੇ ਪਾਸੇ ਅੱਜ ਤਾਂ ਓਕੇ ਰਿਪੋਰਟਾਂ, ਉਹ ਓਕੇ ਰਿਪੋਰਟਾਂ।
ਓਕੇ ਰਿਪੋਰਟਾਂ, ਓਕੇ ਰਿਪੋਰਟਾਂ। ਉਧਰ ਕਹਿੰਦੇ ਹਰਬੰਸ ਸਿੰਘ ਜੀ ਸੁਹਾਗ ਗੁਰੂ ਦੇ ਲਈ ਕਹਿੰਦੇ 200 ਦੇ ਮਾਨ। ਵਾਹ ਕੋਟ ਭਾਈ ਵਾਲਿਆ ਹਰਬੰਸ ਸੁਹਾਗ ਸਾਡਾ ਬਾਈ ਹੈ, ਕਹਿੰਦੇ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਸੁਹਾਗ। ਕਹਿੰਦੇ ਆਓ ਕਹਿੰਦੇ ਚੱਕ ਸੈਦੋਕੇ ਵਾਲਾ ਜੀ।
ਬਈ। ਜਿਹੜਾ ਪੁਆਇੰਟ ਸੀਗਾ ਰੈਫਰੀਆਂ ਨੇ ਦੇਖ ਕੇ ਦੱਸਿਆ, ਹੋਲਡ ਪੁਆਇੰਟ ਜਿਹੜਾ ਜਾਫੀਆਂ ਦਾ ਜੀ, ਉਹ ਰੈਫਰੀਆਂ ਨੇ ਦੇਖਿਆ ਹੋਲਡ ਪੁਆਇੰਟ।
ਕੋਈ ਵੀ ਨਹੀਂ ਗਿਆ, ਕੋਈ ਵੀ ਨਹੀਂ ਗਿਆ। ਉਹ ਰੈਫਰੀ ਨੇ ਦੇਖਿਆ ਜੀ ਪੁਆਇੰਟ। ਰੌਲਾ ਕਾਹਦਾ ਪਾਇਆ? ਹੋਲਡ ਵਾਲਾ ਪੁਆਇੰਟ ਹੈ ਇਹ, ਕਾਹਦਾ ਰੌਲਾ ਪਈ ਜਾਂਦਾ? ਕੌਣੀ ਵਾਲਿਆ ਹੈਗਾ ਜਾਫੀਆਂ ਦਾ ਉਹ ਜਿਹੜਾ ਹੋਲਡ ਸੀ, ਹੋਲਡ ਵਾਲਾ, ਹੋਲਡ ਵਾਲਾ ਉਹ।
ਲਹਿਰੇ ਵਾਲਿਆ ਮੈਨੂੰ ਲੱਗਦਾ ਇਹਨਾਂ ਨੂੰ ਦੱਸਣਾ ਪੈਣਾ ਹੈ।
ਬਾਈ ਟੀਮਾਂ ਇਹ ਤੋਂ ਬਾਅਦ ਲਾਈਨ ਅਪ ਕਰ ਰਹੀਆਂ ਆਪਾਂ, ਜਦੋਂ 10 ਨੰਬਰ ਹੋ ਗਏ ਇੱਕ ਟੀਮ ਦੇ ਜੀ, ਹਾਫ ਟਾਈਮ ਦੇ ਕੇ ਟੀਮਾਂ ਜਿਹੜੀਆਂ ਲਾਈਨ ਅਪ ਕਰ ਰਹੀਆਂ। ਅਗਲੀ ਰੇਡ ਪੈ ਗਈ ਹੈ, ਲੈ ਵੀ ਮੋਦੀ ਚੱਕ ਲਾ ਮਾਈਕ।
ਆਓ ਸਾਹਮਣੇ ਕਹਿੰਦੇ ਇੱਕ ਪਾਸੇ ਫੇਰ ਗੁਰੂ, ਫੇਰ ਗੁਰੂ, ਫੇਰ ਗੁਰੂ। ਆਓ ਵੈਰੀਆਂ ਦੀ ਹਿੱਕ ਉੱਤੇ ਬੱਲਿਆ, ਸਾਨੂੰ ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ ਹੈ। ਆਓ ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ ਹੈ। ਉਧਰ ਕਹਿੰਦੇ ਪੰਥ ਹਾਂਗਕਾਂਗ ਤੇ ਨਾਲ ਕਹਿੰਦੇ ਗੋਦਾ ਹਾਂਗਕਾਂਗ, ਭਰਾ ਕਹਿੰਦੇ ਪੁੱਜੇ ਹੋਏ ਆ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਪਰ ਇੱਕ ਪਾਸੇ ਅੱਜ ਹਾਂਗਕਾਂਗ ਵਾਲੇ ਵੀ ਲਾਈਵ ਜੁੜੇ ਹੋਏ ਆ, ਪਰ ਕੌਣੀ ਵਾਲੇ ਨੇ ਵੀ ਬਰਾਬਰ ਦੀਆਂ ਮੋੜਤੀਆਂ। ਉਹ ਮੁੰਡੇ ਨੇ ਕਹਿੰਦੇ ਚੋਟੀ ਦਾ ਜੱਫਾ ਲਾ ਦਿੱਤਾ ਹੈ। ਇਹ ਸੰਦੀਪ ਹੈ ਕਹਿੰਦੇ ਕੌਣੀ ਵਾਲਾ ਮੇਰੇ ਵੀਰੋ, ਇਸ ਸਮੇਂ ਚੋਟੀ ਦਾ ਜੱਫਾ ਲਾ ਗਿਆ ਹੈ। ਲਓ ਸਕੂਟਰ ਕਹਿੰਦੇ ਮੇਰੇ ਵੀਰੋ
ਸਕੂਟਰ ਆ ਗਿਆ ਮੇਰੇ ਵੀਰ। ਉਧਰ ਹਿੰਦੇ ਤੇ ਭੱਲੇ ਦੀ ਪਹਿਚਾਣ ਹੀ ਨਹੀਂ ਆਉਂਦੀ, ਹੁਣ ਮੁੱਛਾਂ ਦੀ ਪਹਿਚਾਣ ਹੈ ਇਕੱਲੀ। ਤਿੰਨ ਚਾਰ ਵਾਰੀ ਤਾਂ ਮੈਂ ਭੱਲੇ ਨੂੰ ਜੱਫੀ ਐਂ ਪਾ ਗਿਆ ਵੀ ਹਿੰਦਾ ਹੈ, ਵੀ ਸਾਡਾ ਹਿੰਦਾ ਹੈ। ਕਿਉਂ ਬੱਬੂ, ਪਤਾ ਨਹੀਂ ਲੱਗਦਾ, ਡਿੱਟੋ ਕਾਪੀ ਹੈ। ਉਧਰਲੇ ਪਾਸੇ ਜਸ ਢਾਲੀ ਵਾਲਾ ਸਾਡਾ ਜੁੜਿਆ ਹੋਇਆ ਜੂਕੇ ਵਾਲਾ ਗੋਦੇ ਹੁਣੀ ਮੇਰੇ ਵੀਰੋ, ਪੰਥ ਹੁਣੀ, ਪਰ ਆਰੀਆਮਾਨ ਖਾਰੇ ਦਾ
ਏ
ਜਦੋਂ ਖੇਡਦਾ ਸ਼ਕਤੀਮਾਨ ਖਾਰਾ,
ਆਉਂਦਾ ਵੇਖਣ ਦਾ ਨਜ਼ਾਰਾ,
ਉਹ ਜਦੋਂ ਖੇਡਦਾ ਸ਼ਕਤੀਮਾਨ ਖਾਰਾ।
ਆਉਂਦਾ ਵੇਖਣ
ਆਉਂਦਾ ਵੇਖਣ ਦਾ ਨਜ਼ਾਰਾ। ਟੱਕਰ ਵੀ ਸਿਰੇ ਦੀ। ਉਧਰਲੇ ਪਾਸੇ ਸਾਡੀ ਪੰਜਾਬ ਪੁਲਿਸ ਬਹੁਤ ਸਾਰਾ ਮਾਣ ਸਨਮਾਨ ਕਰਦੀ ਹੈ ਬੱਚਿਆਂ ਦਾ, ਦਿਲੋਂ ਧੰਨਵਾਦ ਕਰਦੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਅਤੇ ਜਿਹੜੇ ਅੱਜ ਸਿਕਿਉਰਿਟੀ ਦੇ ਰੂਪ ਦੇ ਵਿੱਚ ਪੁੱਜੇ ਹੋਏ ਆ।
ਟੀਮਾਂ ਲਾਈਨ ਅਪ। ਉਧਰ ਸਾਡੇ ਗੁਰਪ੍ਰੀਤ ਸਿੰਘ ਜੀ
ਇਹ ਕਾਕਿਆਂ ਨੂੰ ਲੱਤ ਉਹ ਕੰਧ ਵਾਲਾ ਗੱਲਾਂ ਲਿਖਦਾ ਏ ਸਦਾ ਸੱਚ, ਕਾਲੇ ਵਾਲਾ ਗਗਨ ਲਿਖਦਾ ਗੱਲਾਂ ਸਦਾ ਸੱਚ। ਲਓ ਸਾਹਮਣੇ ਪਹਿਲੀ ਕਬੱਡੀ ਪੈ ਗਈ ਹੈ। ਹਾਫ ਟਾਈਮ ਤੋਂ ਬਾਅਦ ਫੇਰ ਮੁਕਾਬਲਾ ਸ਼ੁਰੂ ਹੋਇਆ। ਆਹ ਮੁੰਡਾ ਕਹਿੰਦੇ ਕੋਟ ਭਾਈ ਵਾਲਾ ਸੂਰਜ ਹੈ, ਪਰ ਸਾਹਮਣੇ ਦੇਖੀਏ ਉਹ ਕੌਣੀ ਵਾਲਾ ਸੰਦੀਪ ਅੱਜ ਖਰੇ ਖਰੇ ਡੱਕਦਾ। ਆਹ ਕੌਣੀ ਵਾਲਾ ਸੰਦੀਪ ਖਰੇ ਖਰੇ ਡੱਕਦਾ। ਕਬੱਡੀ ਪਾਉਣ ਦੇ ਲਈ ਆਹ ਗੱਭਰੂ ਫੇਰ ਤਿਆਰ ਬਰ ਤਿਆਰ ਹੈ ਕਿ ਵਿੱਚ ਗਹਿਰੇ ਚੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਜੇ, ਤੇ ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁੱਜੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਆਹ ਘੋੜਾ ਹੈ, ਆਹ ਦੁਬਾਰਿਆਂ ਦਾ ਪਿੰਡ ਹੈ, ਗੱਲਾਂ ਚੱਲਦੀਆਂ, ਜਿੰਦਾ ਪਿਆਰ ਆ ਕਹਿੰਦੇ ਕੌਣੀ ਵਾਲੇ ਸੰਦੀਪ ਦੇ ਨਾਲ। ਚਾਰ ਤਿਆਰ ਬਰ ਤਿਆਰ ਹੈ। ਇੱਕ ਕੰਨੀ ਦੇ ਕਹਿੰਦੇ ਇਸੇ ਨਗਰ ਦਾ ਆਉਣ ਵਾਲਾ ਭਵਿੱਖ ਹੈ। ਦੂਸਰੇ ਪਾਸੇ ਦੇਖੀਏ ਖਾਰੇ ਪਿੰਡ ਦਾ ਆਰੀਆ ਮਾਨ ਹੈ। ਕਦੇ ਵਿੱਕੀ ਦੀਆਂ ਗੱਲਾਂ, ਉਹ ਕਦੇ ਖਾਰੇ ਵਾਲੇ ਕੰਗ ਦੀਆਂ ਗੱਲਾਂ ਹੁੰਦੀਆਂ। ਸਾਹਮਣੇ ਗੁਰੂ ਵੀ ਤਿਆਰ ਹੈ, ਪਰ ਦੇਖਦੇ ਹਾਂ ਕੀ ਰਣਨੀਤੀ ਹੋਵੇਗੀ। ਪਰ ਸਾਹਮਣੇ ਲੱਗਿਆ ਹੋਇਆ ਜ਼ੋਰ, ਟੱਕਰ ਟੱਕਰ ਟੱਕਰ।
ਟੱਕਰ ਘੋੜਾ ਲੈ ਵੀ ਘੋੜਿਆ, ਓਏ ਦੁਸ਼ਮਣਾਂ ਦੇ ਘਰੋਂ ਆਏ ਆ ਜੇ, ਐ ਨਹੀਂ ਗੱਲ ਬਣਦੀ। ਜੇ ਭੱਜਿਆਂ ਤੇ ਭੱਜ ਕੇ ਆ ਜਾਣ ਜੋਗਿਆ ਘੋੜਿਆ। ਸਮੁੰਦਰ ਦੀਆਂ ਲਹਿਰਾਂ ਮੌਤ ਤੇ ਘੜੀ ਦੀਆਂ ਸੂਈਆਂ ਨਾ ਕਿਸੇ ਦਾ ਇੰਤਜ਼ਾਰ ਨਹੀਂ ਕਰ ਰਹੀਆਂ, ਇਹ ਚੱਲਦੀਆਂ ਰਹਿਣੀਆਂ। ਆ ਮੁੰਡਾ ਕਿਊਟ ਆ ਮੇਰੇ ਵੀਰੋ, ਹਰਜੀਤ ਆ ਜੰਡਾਂ ਵਾਲੇ ਪਿੰਡ ਦਾ। ਲੈ ਵੀ ਹਰਜੀਤਿਆ, ਤੇਰੇ ਤੋਂ ਵੀ ਆਸਾਂ ਵੱਡੀਆਂ, ਲੁੱਕੀ ਬੜੀ ਫੈਂਕੀ ਕਰੀ ਬੈਠਾ। ਮੈਂ ਬੇਨਤੀ ਕਰਦਾ ਡਾਕਟਰ ਸਾਹਿਬ ਜੀ ਆਇਓ ਜਰਾ ਗਰਾਊਂਡ 'ਚ ਜਲਦੀ ਤੋਂ ਪਹਿਲਾਂ। ਡਾਕਟਰ ਸਾਹਿਬ ਜੀ ਆਇਓ ਜਰਾ ਗਰਾਊਂਡ 'ਚ।
ਉਧਰਲੇ ਪਾਸੇ ਜਾਣਕਾਰੀ ਵਿੱਚ ਵਾਧਾ ਕਰਦਾ ਸਾਡਾ ਸੁਖਪਾਲ ਸੰਘਾ ਪੰਜਾਬ ਪੁਲਿਸ, ਹਰਦੀਪ ਸੰਘਾ ਕੈਨੇਡਾ ਚੱਕ ਜਾਨੀਸਰ, ਪ੍ਰਦੀਪ ਸੰਘਾ ਚੱਕ ਜਾਨੀਸਰ। ਉਹ ਕਹਿੰਦੇ ਜਦੋਂ ਹੁਣ 7 ਤੇ 8 ਤਰੀਕ ਨੂੰ ਕਹਿੰਦੇ ਚੱਕ ਜਾਨੀਸਰ ਦੇ ਵਿੱਚ ਵੱਡਾ ਕਹਿੰਦੇ ਕਬੱਡੀ ਕੱਪ ਕਰਵਾਇਆ ਜਾਣਾ ਹੈ। ਉੱਥੇ ਕਹਿੰਦੇ ਕੌਣੀ ਵਾਲੇ ਸੰਦੀਪ ਦਾ ਮੋਡੀਫਾਈ ਸਕੂਟਰ ਦੇ ਨਾਲ ਮਾਣ ਸਨਮਾਨ ਹੋਣਾ ਹੈ। ਇਹ ਕਹਿੰਦੇ ਵੱਡੀਆਂ ਪ੍ਰਾਪਤੀਆਂ ਹੈ। ਇਹ ਕਹਿੰਦੇ ਕਬੱਡੀ ਦੇ ਮੱਲਾਂ ਦੀਆਂ ਗੱਲਾਂ ਚੱਲਦੀਆਂ ਹੈ। ਕਦੇ ਉਹ ਵੇਲਾ ਸੀ ਜਦੋਂ ਕਹਿੰਦੇ 100-100 ਰੁਪਏ ਕਿਰਾਇਆ ਤੇ 100-100 ਰੁਪਏ ਲੈ ਕੇ ਟੂਰਨਾਮੈਂਟ ਤੋਂ ਜਦੋਂ 100-100 ਰੁਪਏ ਇਨਾਮ ਹੁੰਦਾ ਸੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਥੋੜੀ ਵੇਟ ਕਰੀਏ ਗਗਨ ਆਪਾਂ ਥੋੜੀ।
ਉਧਰਲੇ ਪਾਸੇ ਹੱਥ ਕੈਮਰਿਆਂ ਨੂੰ ਬੇਨਤੀ, ਆਪਾਂ ਕੈਮਰੇ ਥੋੜਾ ਸਾਈਡ ਤੇ ਕਰ ਲਈਏ ਕਰੀ, ਕਿਉਂਕਿ ਮਾਂ ਪਿਓ।
ਇਹ ਤੁਹਾਡਾ ਕੀਮਤੀ ਸਮਾਂ, ਸਾਨੂੰ ਪਤਾ ਵੀ ਡਾਕਟਰਾਂ ਕੋਲੇ ਵਿਹਲ ਹੀ ਨਹੀਂ ਹੁੰਦੀ, ਪਰ ਸਾਡੀ ਇੱਕ ਹੀ ਰਿਕਵੈਸਟ ਆ, ਅੱਜ ਕਬੱਡੀ ਵਾਲਿਆਂ ਨੂੰ ਵੀ ਲੋੜ ਆ ਡਾਕਟਰ ਸਾਹਿਬਾਨਾਂ ਦੀ। ਤੁਹਾਡੇ ਤੋਂ ਅੱਜ ਟਾਈਮ ਅਸੀਂ ਮੰਗ ਰਹੇ ਹਾਂ 8 ਵਜੇ ਤੱਕ, ਸਾਡੀ ਰਿਕੁਐਸਟ ਹੀ ਹੈ ਕਿਉਂਕਿ ਕਬੱਡੀ ਦੇ ਨਾਲ ਤੁਸੀਂ ਜੁੜੇ ਹੋ। ਸ਼ਿਵਾਲਿਕ ਹਸਪੀਟਲ ਦਾ ਧੰਨਵਾਦ ਹੈ। 8 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਮੇਲਾ ਨਿਬੇੜ ਦਿਆਂਗੇ, ਉਦੋਂ ਤੱਕ ਇੱਥੇ ਹੀ ਰਹੋ, ਸਾਨੂੰ ਬਹੁਤ ਲੋੜ ਆ ਤੁਹਾਡੀ। ਆ ਕਬੱਡੀ ਵਾਲੇ ਹੀਰੇ ਹੱਟਾਂ ਤੋਂ ਨਹੀਂ ਮਿਲਦੇ, ਇਹ ਬਹੁਤ ਔਖੇ ਬਣਦੇ ਆ। ਇਹ ਕਬੱਡੀ ਦੇ ਹੀਰੇ ਜੇ ਹੱਟਾਂ ਤੋਂ ਮਿਲਦੇ ਹੋਣ ਫਿਰ ਤੇ ਗੱਲ ਹੀ ਹੋਰ ਸੀਗੀ, ਪਰ ਇਹ ਕਹਿੰਦੇ ਬਹੁਤ ਮਿਹਨਤ ਨਾਲ ਤਿਆਰ ਹੁੰਦੇ ਆ। ਜੇ ਕਿਸੇ ਤੇ ਇੰਜਰੀ ਆ ਗਈ ਨਾ ਫਿਰ ਬਹੁਤ ਔਖਾ ਹੋਣਾ ਹੈ। ਮੈਂ ਬੇਨਤੀ ਡਾਕਟਰ ਸਾਹਿਬਾਨਾਂ ਨੂੰ ਕਰ ਦਿੱਤੀ ਹੈ, ਇਹ ਤੋਂ ਬਾਅਦ ਪ੍ਰਵਾਨ ਕਰਨਾ ਨਹੀਂ ਕਰਨਾ ਉਹ ਇਹਨਾਂ ਦੀ ਮਰਜ਼ੀ ਰਹਿ ਗਈ ਹੈ। ਹੋ ਗਈ ਹੈ ਜੀ ਪ੍ਰਵਾਨ, ਸਹੀ ਗੱਲ ਆ। ਬਹੁਤ ਬਹੁਤ ਧੰਨਵਾਦ। ਆ ਵੀ ਕਰਾਂ ਨੌਜਵਾਨ ਕਰਦੇ ਜ਼ਿਕਰ।
ਲਓ ਸਾਹਮਣੇ ਕਹਿੰਦੇ ਗੁਰੂ ਕਬੱਡੀ ਪਾਉਣ ਦੇ ਲਈ ਫੇਰ ਵਧਿਆ ਹੋਇਆ। ਉਧਰਲੇ ਪਾਸੇ ਦੇਖੀਏ, ਉਹ ਕਹਿੰਦੇ ਜਾਫੀਆਂ ਨੂੰ, ਉਹ ਕਹਿੰਦੇ ਜਾਫੀਆਂ ਨੂੰ ਰੇਡਾਂ ਪਾਉਣੀਆਂ ਪੈਂਦੀਆਂ। ਉਧਰਲੇ ਪਾਸੇ ਦੇਖੀਏ ਤਿੰਨ ਗੱਭਰੂ ਤਿਆਰ ਬਰ ਤਿਆਰ ਹੈ, ਟੱਕਰ ਸਿਰੇ ਦੀ ਹੈ, ਪਰ ਪੁਆਇੰਟ ਜਾਫੀਆਂ ਦਾ, ਪੁਆਇੰਟ ਜਾਫੀਆਂ ਦਾ। ਲਓ ਸਾਹਮਣੇ ਕਹਿੰਦੇ ਜਿਹੜਾ ਪੁਆਇੰਟ ਹੈ ਉਹ ਜਾਫੀਆਂ ਦਾ। ਸੈਦੋਕੇ ਚੱਕ ਵਾਲਿਓ, ਆ ਕਿਸੇ ਗੱਲ ਨਾਲੋਂ ਸੱਦੇ ਐ ਇਹ। ਉਦੋਂ ਕਹਿੰਦੇ ਕੈਨੇਡਾ ਖੇਡ ਕੇ ਆ ਗਏ ਐ, ਜਦੋਂ ਮੈਨੂੰ ਲੱਗਦਾ ਮੈਂ ਵੀ ਉਦੋਂ ਬੱਸ ਨੂੰ ਪੀ ਕਹਿੰਦਾ ਹੋਊਗਾ।
ਸਾਰੀ ਬੱਸ ਨੂੰ ਪੀ ਕਹਿੰਦੇ ਸੀਗੇ। ਅਸੀਂ ਜਾਂਦੇ ਹੁੰਦੇ ਮੈਚ ਦੇਖਣ ਕੇਵਲ ਭਾਊ ਤੇ ਸ਼ਮਿੰਦਰ ਭਾਊ ਦਾ, ਇਹ ਗਰਾਊਂਡਾਂ 'ਚ ਵੀ ਚੰਦਰੇ ਕਹਿੰਦੇ ਐਂ ਕਹਿੰਦੇ ਸੀ ਵੀ ਤੂੰ ਜੱਫਾ ਲਾਤਾ, ਮੈਂ ਨਹੀਂ ਖਾਂਦਾ ਕਿਸੇ ਤੋਂ। ਇੱਕ ਇੱਕ ਜੱਫੇ ਤੇ ਗੱਲ ਖੜ ਜਾਂਦੀ ਸੀਗੀ। ਹਰਜੀਤ ਬਾਜੇਖਾਨੇ ਦੀ ਖੇਡ ਕਲੱਬ ਦੇ ਲਈ ਦੋਨੋਂ ਭਾਊ ਮੇਰੇ ਵੀਰੋ, ਸ਼ਕਤੀਮਾਨ ਖਾਰਾ ਤੇ ਨਾਲ ਕਹਿੰਦੇ ਪ੍ਰਸਿੱਧ ਸੁਖਵੀਰ ਸਰਾਵਾਂ ਦਾ ਪਿੱਥੋਂ ਵਾਲਾ ਸ਼ੀਰਾ, ਇਹ ਜਿਹੜੇ ਖੇਡਦੇ ਰਹੇ ਆ। ਨੰਬਰ ਦੇਖੋ ਜੀ ਕਰਾਂ ਕਿੱਧਰ ਹੈ, ਨੰਬਰ ਜਿਹੜਾ ਜਾਫੀ ਦਾ ਹੈ। ਉਧਰ ਦਰਸ਼ਨ ਸਿੰਘ ਦਾ ਪਰਿਵਾਰ, ਲਾਭ ਸਿੰਘ, ਮਾਨਕ ਸਿੰਘ 5 ਕਿਲੋ ਦੇਸੀ ਘਿਓ ਜਿਹੜਾ ਗੁਰੂ ਦੇ ਲਈ ਹੈ। Prakash Singh son of Major Singh 2 kilo ਦੇਸੀ ਘਿਓ ਗੁਰੂ ਦੇ ਲਈ ਹੈ। Ladi Singh son of Iqbal Singh, Gurcharan Singh son of Channan Singh, Nirmal Singh Khalsa, Kulwinder Singh ਫੌਜੀ, ਕੁਲਵੰਤ ਸਿੰਘ, ਦੜੂ ਸਿੰਘ, ਪੱਪਾ ਸਿੰਘ, ਵਕੀਲ ਸਿੰਘ, ਬੂਟਾ ਸਿੰਘ, ਕੁਲਵੰਤ ਸਿੰਘ son of Gurmel Singh, Ladi Singh son of Balkar Singh. ਤੇ ਕਾਲਾ ਬਾਈ ਕਹਿੰਦੇ 6 ਕਿਲੋ ਬਦਾਮ ਗੁਰੂ ਦੇ ਲਈ। ਤੇ ਇਹਨਾਂ ਬੰਨਿਓ ਅਗਲੇ ਸਾਲ ਆ ਖੇਡਣ ਵਾਲੀ ਟੀਮ ਨੂੰ ਵਹੀਕਲ ਜਿਹੜਾ ਦਿੱਤਾ ਜੋ ਐਂ ਕਿਹਾ ਹੈ, ਸੁਣ ਤਾਂ ਲੈ। ਅਗਲੇ ਸਾਲ ਇਹਨਾਂ ਬੰਨਿਓ ਕਹਿੰਦੇ ਗੱਡੀ ਲੈ ਕੇ ਦਿੱਤੀ ਜਾਵੇਗੀ ਜਿਹੜੀ ਟੀਮ ਖੇਡਦੀ ਹੈ। ਇੱਕ ਤਾੜੀ ਮਾਰ ਦਿਓ ਯਾਰ ਇਹਨਾਂ ਸੱਜਣਾ ਦੇ ਨਾਂ ਤੇ ਜ਼ੋਰਦਾਰ, ਇਹ ਜ਼ਰੂਰੀ ਹੈ। ਪਿੰਡ ਵਾਲੇ ਮੁੰਡਿਆਂ ਦੀ ਸਪੋਰਟ ਕਰਿਆ ਕਰੋ। ਓਏ ਗੋਪੀ ਦੇ ਕਹਿਣ ਵਾਂਗੂ ਪੈਰ ਨਾ ਖਿੱਚੋ, ਰਾਹ ਦੇ ਰੋੜੇ ਨਾ ਬਣੋ, ਰਾਹ ਬਣੋ, ਭਾਵੇਂ ਘੋੜਿਆਂ ਨਹੀਂ ਉਹ ਰੀਸਾਂ ਤੇਰੀਆਂ। ਜੈਤੋ ਵਾਲਿਆ ਤੇਰਾ ਜ਼ਿਕਰ ਵੀ ਬਾਹਲਾ, 9 ਤਰੀਕ ਆਉਂਦੀ ਹੈ। ਕਾਲੀ ਕਹਿੰਦਾ ਮੋਟਰਸਾਈਕਲ ਦੇਣਾ ਤੇ ਚਰਚੇ ਕਹਿੰਦੇ ਸ਼ੋਕ ਜੈਤੋ ਦੇ ਵੱਡੇ ਐ, ਸ਼ਮਿੰਦਰ ਭਾਊ ਦੇ ਵੱਡੇ ਚਰਚੇ। ਕੇਵਲ ਦੀਆਂ ਗੱਲਾਂ ਨਿਊਜ਼ੀਲੈਂਡ ਹੋਈਆਂ। ਉਧਰ ਕਹਿੰਦੇ ਰਾਇਲ ਸਪੋਰਟਸ ਕਲੱਬ ਬੈਲਜੀਅਮ ਵਾਲੇ ਸਾਡੇ ਸਾਰੇ ਭਰਾ ਮੇਰੇ ਵੀਰੋ ਯੂਰਪ ਤੋਂ ਕਹਿੰਦੇ ਸਿੱਧੀਆਂ ਤਾਰਾਂ ਜੋੜੀ ਬੈਠੇ ਆ ਤੇ ਬਹੁਤ ਵੱਡੇ ਮਾਣ ਆ ਜਿਹੜੇ ਸਾਡੀ ਖੇਡ ਕਬੱਡੀ ਦੇ ਲਈ ਆ ਮੇਰੇ ਵੀਰੋ। ਸਾਡੇ royal sports club Belgium, Gurjeet Bajwa, Aman Raheja, Harmeet Sandhu ਤੇ ਹਰਦੇਵ ਢਿੱਲੋਂ ਹੁਣਾਂ ਦਾ ਧੰਨਵਾਦ ਆ ਮੇਰੇ ਵੀਰੋ। ਇੰਦਰਜੀਤ ਜੋਸਨ ਹੁਣਾਂ ਦਾ ਬਹੁਤ ਵੱਡਾ ਰੋਲ ਹੈ ਸਾਡੀ ਯੂਰਪ ਦੀ ਖੇਡ ਕਬੱਡੀ ਦੇ ਲਈ। ਨਾਲ ਕਹਿੰਦੇ ਸਾਡਾ ਮੀਤਾ ਬੈਲਜੀਅਮ ਵਾਲਾ ਫਰਮਾਹੀ ਵਾਲਾ ਤੇ ਚਰਨਜੀਤ ਫਰਮਾਹੀ ਬੈਲਜੀਅਮ ਮੇਰੇ ਵੀਰੋ, ਮਾਤਾ ਨਸੀਬ ਕੌਰ ਕਬੱਡੀ ਅਕੈਡਮੀ ਬੈਲਜੀਅਮ ਦੇ ਚਰਚੇ ਵੱਡੇ। ਔਰ ਲੱਗ ਗਿਆ ਜਫਾ ਗਗਨ ਕਰਦੇ।
ਏ ਉਹ ਬਾਲਤਾ, ਉਹ ਬਾਲਤਾ, ਉਹ ਬਾਲਤਾ ਹਿੱਕ ਦੇ ਦੀਵਾ। ਤਾੜੀਆਂ ਦਾ ਆਪ ਮਾਰਦੇ ਆ, ਉਹ ਤਾੜੀਆਂ ਦਾ ਆਪ ਮਾਰਦੇ ਆ। ਉਧਰਲੇ ਪਾਸੇ ਖੜਕਾ ਦੜਕਾ ਹੁੰਦਾ, ਉਹ ਖੜਕਾ ਦੜਕਾ ਹੁੰਦਾ, ਸਾਰਾ ਨਗਰ ਖੁਸ਼ ਹੈ। ਹੋਰ ਮੈਨੂੰ ਲੱਗਦਾ ਅੱਧੇ ਘੰਟੇ ਤੱਕ ਉਹ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਲੱਭਣੀ। ਉਹ ਗਰਾਊਂਡ ਦੇ ਆਸੇ-ਪਾਸੇ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਮਿਲਣੀ। ਆਹ ਕੋਟ ਭਾਈ ਵਾਲਾ ਉਹ ਸੂਰਜ
ਮੈਂ ਬੇਨਤੀ ਕਰਦਾ ਸੁਖਰਾਏ ਰੋਡੇ ਜੀ ਜੇ ਆ ਗਿਆ ਚਾਹ ਪਾਣੀ ਪੀ ਲੈਣਗੇ, ਕਿਉਂਕਿ ਪਹਿਲਾ ਰਾਉਂਡ ਓਪਨ ਦਾ ਸ਼ੁਰੂ ਹੋਣਾ।
ਅਰਾਈਆਂ ਵਾਲਾ ਤੇ ਸ਼ਾਦੀ ਹਰੀ, ਮੀਰਪੁਰ ਤੇ ਢਿਲਵਾਂ ਕਲਾਂ, ਬੁੱਟਰ ਤੇ ਭਾਲਾ। ਇਹ ਪਹਿਲੇ ਰਾਉਂਡ ਦੇ ਮੈਚ ਹੈ। ਇੱਕ ਅੱਧੀ ਟੀਮ ਜਿਹੜੀ ਹੋਰ ਐਂਟਰ ਹੋ ਸਕਦੀ ਹੈ। ਗਗਨ, ਖੁਸ਼ੀ ਆ ਗਿਆ।
ਲਓ ਸਾਹਮਣੇ ਕਹਿੰਦੇ ਖੁਸ਼ੀ ਆ ਗਿਆ। ਫੇਰ ਕਹਿੰਦੇ ਗੁਰੂ, ਫੇਰ ਗੁਰੂ, ਫੇਰ ਗੁਰੂ, ਫੇਰ ਗੁਰੂ, ਫੇਰ ਗੁਰੂ, ਵਾਹਿਗੁਰੂ, ਫੇਰ ਗੁਰੂ, ਵਾਹਿਗੁਰੂ, ਫੇਰ ਗੁਰੂ। ਵਾਕਈ ਗੱਲਾਂ ਸਹੀ ਹੈ। ਪੁਆਇੰਟ ਕਹਿੰਦੇ ਜੰਡਾਂ ਵਾਲਾ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ। ਆ ਖੁਸ਼ੀ ਹੈ, ਇਹਨੂੰ ਟਿੱਪਣੀ ਵੀ ਕਹਿੰਦੇ ਆ। ਦੇਖਦੇ ਸਾਹਮਣੇ ਕਬੱਡੀ ਕੌਣ ਪਾਉਂਦਾ। ਉਹ ਕਹਿੰਦੇ ਰੇਡਰ ਬਾਸੀ ਕਰਾਤੀ ਹੈ। ਉਹ ਰੇਡਰਾਂ ਨੂੰ ਬੰਦ ਹੀ ਕਰਤਾ। ਹੁਣ ਤਾਂ ਕਹਿੰਦੇ ਜਾਫੀਆਂ ਨੂੰ ਵੀ ਉਹ ਰੇਡਾਂ ਪਾਉਣੀਆਂ ਪੈਂਦੀਆਂ। ਆ ਖਾਰੇ ਵਾਲਾ ਆਰੀਆ ਮਾਨ ਹੈ, ਆ ਖਾਰੇ ਵਾਲਾ ਆਰੀਆ ਮਾਨ ਹੈ, ਪਰ ਕਹਿੰਦੇ ਜੈਤੋ ਵਾਲਾ ਸ਼ੋਕ ਫੈਸਲੇ ਕਰਦਾ ਹੈ। ਕਹਿੰਦੇ ਅੱਜ ਵੀ ਕਹਿੰਦੇ ਉਹ ਜੈਤੋ ਦੇ ਵਿੱਚ ਵੱਡਾ ਕੱਪ ਹੁੰਦਾ ਹੈ, ਇੱਕ ਸਪੈਸ਼ਲ ਬੈਨਰ ਲੱਗਦਾ ਹੈ। ਕਿੱਥੇ ਕਹਿੰਦੇ 1985 ਦੇ ਉਹ ਕਹਿੰਦੇ ਜਿਗਰੀ ਯਾਰਾਂ ਦੀਆਂ, ਉਹ ਜੈਤੋ ਦੇ ਖਿਡਾਰੀਆਂ ਦਾ ਵੱਖਰਾ ਬੈਨਰ ਲੱਗਦਾ ਹੈ।
ਜੈਤੋ ਦੇ ਕਹਿੰਦੇ ਮੋਰਚਿਆਂ ਦਾ ਜ਼ਿਕਰ ਹੋਇਆ, ਪਰ ਅਸ਼ੋਕ ਜੈਤੋ ਦੀ ਉਹ ਗੱਲ ਹੈ, ਆਲ ਇੰਡੀਆ ਲਾਇਸੈਂਸ ਤੇਰੇ ਯਾਰ ਦਾ ਹੈ। ਆਖਦੀ ਸ਼ਮੀਰ ਵੀਰ ਨੂੰ ਇਹ ਆਲ ਇੰਡੀਆ ਲਾਇਸੈਂਸ ਲਈ ਫਿਰਦਾ ਹੈ, ਪਰ ਆਰਿਆ ਮਾਨ ਕਹਿੰਦੇ ਖਾਰੇ ਦਾ ਆ ਜੱਫਾ ਲਾ ਗਿਆ ਟਿਕਾਣੇ ਦਾ। ਆਰਿਆ ਮਾਨ ਖਾਰੇ ਦਾ ਜੱਫਾ ਲਾ ਗਿਆ ਟਿਕਾਣੇ ਦਾ। ਉਧਰ ਕਹਿੰਦੇ ਹਰਮਨ ਦਾ ਯਾਰ, ਹਿੰਦੇ ਦਾ ਯਾਰ, ਕਹਿੰਦੇ ਰਮਨ ਆਸਟ੍ਰੇਲੀਆ ਚਲਾ ਗਿਆ। ਸਾਡੇ ਕਲੱਬ ਦਾ ਮੈਂਬਰ ਮੇਰੇ ਵੀਰੋ, 25,000 ਦਾ ਯੋਗਦਾਨ, ਹਜੇ ਨਵਾਂ ਨਵਾਂ ਗਿਆ ਆਸਟ੍ਰੇਲੀਆ ਦੇ ਵਿੱਚ। ਆ ਤਿੱਕੜੀ ਦੇ ਚਰਚੇ ਰਹੇ ਆ ਹਿੰਦਾ, ਹਰਮਨ ਤੇ ਰਮਨ ਮੇਰੇ ਵੀਰੋ। ਰਮਨ ਆਸਟ੍ਰੇਲੀਆ ਤੋਂ ਲਾਈਵ ਜੁੜਿਆ ਹੋਇਆ ਹੈ। ਕਹਿੰਦਾ ਅਗਲੇ ਸਾਲ ਜੋ ਮੁੱਖ ਚੋਂ ਕੱਢ ਦੋਗੇ, ਓਨੇ ਪੈਸੇ ਜਿਹੜੇ ਆਪਾਂ ਚੱਕ ਸੈਦੋਕੇ ਦੇ ਮੇਲੇ ਦੇ ਲਈ ਪੁੱਜਦੇ ਕਰ ਦੇਣੇ ਆ। ਬਹੁਤ ਵੱਡਾ ਧੰਨਵਾਦ ਹੈ ਸਾਡੇ ਕਹਿੰਦੇ ਮੇਰੇ ਵੀਰੋ ਹਰਮਨ ਹਿੰਦਾ ਤੇ ਉਹਨਾਂ ਦੇ ਯਾਰ ਕਹਿੰਦੇ ਰਮਨ ਆਸਟ੍ਰੇਲੀਆ ਨੇ ਐਲਾਨ ਕਰਾ ਦਿੱਤਾ। ਸੂਰਜ ਜ਼ਖਮੀ ਸ਼ੇਰ ਇੱਕ ਪਾਸੇ।
ਉਹ ਕੌਣ?
ਇੱਥੇ, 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 ਇੱਥੇ,
ਇੱਥੇ। ਨਜ਼ਾਰਾ ਹੀ ਆਂਦਾ ਹੈ, ਅੱਜ ਦਾ ਧੂੰਆਂ ਹੀ ਨਿਕਲੀ ਜਾਂਦਾ। ਉਹ ਟੱਕਰ ਵੀ ਸਿਰੇ ਦੀ ਹੈ।
ਓਏ ਪਿੰਡ ਵਾਲਿਓ, ਜੱਫੇ ਵਧੀਆ ਲੱਗਦੇ ਆ, ਤਾੜੀਆਂ ਜ਼ੋਰਦਾਰ।
ਉਧਰਲੇ ਪਾਸੇ ਇਸ ਮੈਚ ਤੋਂ ਬਾਅਦ ਅਗਲੀਆਂ ਟੀਮਾਂ ਮਿੱਡਾ ਤੇ ਜਿਹੜੀ ਵਿਰੋਧੀ ਟੀਮ ਹੋਵੇਗੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਲਾਗੇ ਆ ਜਾਣ। ਮਿੱਡਾ
ਮਿੱਡਾ ਤੇ ਨੱਥੂ ਵਾਲੇ ਗਰਬੀ ਦਾ ਮੈਚ ਹੋਣਾ। ਉਧਰ ਰੋਬਿਨ ਸਟੱਡ ਫਾਰਮ, ਉਹਨਾਂ ਵੱਲੋਂ 3100 ਦਾ ਯੋਗਦਾਨ ਜਿਹੜਾ ਅੱਜ ਦੇ ਮੇਲੇ ਦੇ ਲਈ ਪੈਦਾ ਹੋਇਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਰੋਬਿਨ ਨੂੰ ਵੀ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਹੋਰ ਤਰੱਕੀਆਂ ਦੇਵੇ। ਰੋਬਿਨ ਸਟੱਡ ਫਾਰਮ ਦੇ ਵੀ ਚਰਚੇ ਹੁੰਦੇ ਆ। 3100 ਦਾ ਯੋਗਦਾਨ ਹੈ। ਲੈ ਵੀ ਸਾਡੇ ਨਾਲ ਚੱਕ ਮਾਈਕ ਤੇ ਕਰ ਦੇਗਾ।
ਲਓ ਵੱਡੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਸਿੱਧਾ ਸਾਦਾ ਹਿਸਾਬ ਲਾਈਏ, ਜਿਹੜਾ ਕਹਿੰਦੇ 32 ਦੰਦਾਂ ਵਿੱਚ ਬੋਲ ਜ਼ਬਾਨ ਚੋਂ ਬੋਲ ਬੋਲ ਤੇ ਉਹਨਾਂ ਦੇ ਫੁੱਲ ਹੀ ਚੜ੍ਹਨੇ ਆ। ਗਰਾਊਂਡ ਦੇ ਵਿੱਚ ਪਾਣੀ ਪੁੱਜਦਾ ਕਰ ਦਈਏ।
ਗਰਾਊਂਡ ਦੇ ਵਿੱਚ ਪਾਣੀ ਪੀਤਾ ਕਰ ਦਈਏ, ਬੜਾ ਧੰਨਵਾਦ ਹੋਵੇਗਾ। ਆਹ ਕਹਿੰਦੇ ਖਾਰੇ ਪਿੰਡ ਦਾ ਆਰੀਆ ਮਾਨ ਹੈ, ਕਦੇ ਵਿੱਕੀ ਦੀਆਂ ਗੱਲਾਂ, ਕਦੇ ਕੰਗ ਦੀਆਂ ਗੱਲਾਂ ਹੁੰਦੀਆਂ।
ਆ ਇਹ ਕਹਿੰਦੇ ਮੇਰੇ ਵੀਰੋ ਹਰਜੀਤ ਸਿੰਘ ਜੰਡਾਲੇ ਦਾ ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ ਲੱਗ ਰਿਹਾ। ਗੱਲ ਕੀ ਬਣਦੀ ਆ? ਲੈ ਵੀ ਚਿੱਟੀ ਹੁੱਡੀ ਵਾਲਿਆ, ਸਵਾਦ ਤੇ ਆਇਆ ਪਿਆ। ਉਧਰ ਸਵਰਨ ਸਿੰਘ ਜੀ ਐਸਆਈ ਗੱਡੀ ਕੋਲੇ ਚਲੇ ਜਾਣ। ਇੰਗਲੈਂਡ ਦੇ ਵਿੱਚੋਂ ਕਹਿੰਦੇ ਵਿੱਕੀ ਪ੍ਰੋਡਿਊਸਰ ਹੈ ਤੇ ਵਿੱਕੀ ਦੇ ਨਾਲ ਕਹਿੰਦੇ ਜਸ ਧਾਲੀਵਾਲ ਰਹਿੰਦਾ ਮੇਰੇ ਵੀਰੋ। 1 ਲੱਖ ਦਾ ਯੋਗਦਾਨ ਹੈ ਜਸ ਧਾਲੀਵਾਲ ਦਾ ਅੱਜ ਦੇ ਮੇਲੇ ਦੇ ਲਈ ਵਿੱਕੀ ਦੇ ਨਾਲ ਮਿਲ ਕੇ ਮੇਰੇ ਵੀਰੋ, ਤੇ ਬਹੁਤ ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ। ਚਰਚੇ ਕਹਿੰਦੇ ਬਹੁਤ ਵੱਡੇ ਆ। ਗੋਦਾ ਹਾਂਗਕਾਂਗ ਤੇ ਪੰਥਪ੍ਰੀਤ ਦਾ 51,000 ਦਾ ਯੋਗਦਾਨ। ਟੱਕ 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 ਟੱਕ।
ਟੱਕਰ ਸਿਰੇ ਦੀ ਹੈ।
ਗੱਲ ਤੇ ਉਹ ਬਣ ਗਿਆ ਵੀ ਕੁੰਡੀਆਂ ਦੇ ਸਿੰਗ ਫਸ ਗਏ।
ਉਹ ਕੋਈ ਨਿੱਤਰੂ ਵੜੇਵੇਂ ਖਾਣੀ ਕਿ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ। ਕਿ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ। ਉਧਰਲੇ ਪਾਸੇ ਸਾਡਾ ਵੱਡਾ ਭਾਈ ਹੈ ਉਹ ਕਾਲਾ ਆਸਟ੍ਰੇਲੀਆ, ਕਹਿੰਦੇ ਬਹੁਤ ਵੱਡੇ ਮਾਣ ਕਰਦਾ ਹੈ। ਉਧਰਲੇ ਪਾਸੇ ਕਹਿੰਦੇ ਸੰਗਰਾਹੁਰ ਤੋਂ ਤੇਜੂ ਬਰਾੜ ਪੁੱਜਾ ਹੋਇਆ, ਉਹ ਵੀ ਬਹੁਤ ਵੱਡੇ ਮਾਣ ਕਰਦਾ ਹੈ। ਵੱਡਾ ਧੰਨਵਾਦ ਹੈ। ਗੁਰੂ ਫੇਰ ਆ ਗਿਆ।
ਓਏ ਗੁਰੂ ਆ ਗਏ, ਕਹਿੰਦੇ ਜਾਫੀਆਂ ਨੂੰ ਕੌਡੀਆਂ ਪਾਉਣੀਆਂ ਪੈ ਗਈਆਂ। ਉਹਨਾਂ ਨੇ ਮੰਨਾ ਨਹੀਂ ਭੱਜਣ ਦਿੱਤਾ। ਉਹਨਾਂ ਨੇ ਕਹਿੰਦੇ ਮੇਰੇ ਵੀਰਿਓ ਜਾਫੀ ਦਾ ਨੰਬਰ ਆ, ਜਾਫੀ ਦਾ। ਕਿਉਂ ਨੰਬਰ ਵਾਲਿਆ ਮੈਚ ਕਿੱਧਰ ਨੂੰ ਜਾਂਦਾ ਆ? ਕਹਿੰਦੇ ਯਾਰ ਇੱਕੋ ਜਿਹਾ, ਖੁਸ਼ੀ ਤੇ ਗੁਰੂ ਦੀ ਬਣਦੀ ਬਹੁਤ ਹੈ, ਪਰ ਅੱਜ ਸੱਜਰੇ ਸ਼ਰੀਕ ਬਣੇ ਪਏ ਆ। ਅੱਜ ਕਹਿੰਦੇ ਇੱਕ ਦੂਜੇ ਦੇ ਵਿਰੋਧੀ ਹੋਏ ਪਏ ਆ। ਜਦੋਂ ਭਰਾ ਨਾਲ ਭਰਾ ਲੜਦਾ ਨਾ, ਫਿਰ ਦੁਨੀਆ ਸਵਾਦ ਲੈਂਦੀ ਹੈ। ਜਦੋਂ ਭਰਾ ਨਾਲ ਭਰਾ ਲੜਦਾ,
ਉਹ ਦੁਨੀਆ ਸਵਾਦ ਲੈਂਦੀ ਹੈ।
ਉਹ ਨਜ਼ਾਰਾ ਆ ਤੇ ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ।
ਟੱਕਰ ਟੱਕਰ ਵੀ ਸਿਰੇ ਦੀ ਹੈ। ਲਓ ਸਾਹਮਣੇ ਫੇਰ ਕਹਿੰਦੇ ਆਓ ਕੌਣੀ ਵਾਲਾ ਸੰਦੀਪ ਵਧਿਆ ਹੋਇਆ ਕਿ ਮੇਲਾ ਵੇਖ ਕੇ ਤੁਰ ਜਾਣਾ, ਇੱਥੇ ਪੱਕਾ ਨਹੀਂ ਟਿਕਾਣਾ, ਇਹ ਜੰਕਸ਼ਨ ਗੱਡੀਆਂ ਦਾ ਲੱਗਿਆ ਰਹਿਣਾ ਆਉਣਾ ਜਾਣਾ, ਛੱਡ ਦੇ ਨਫ਼ਰਤਾਂ ਨੂੰ, ਗੱਲ ਕਰ ਲੈ ਆਪਸੀ ਦੀ।
ਤੇਰੀ ਕਨਫਰਮ ਦੋਸਤ ਆਵੇ ਟਿਕਟ ਵਾਪਸੀ ਦੀ, ਤੇਰੀ ਕਨਫਰਮ ਦੋਸਤ ਆਵੇ ਟਿਕਟ ਵਾਪਸੀ ਦੀ। ਫਰਕ ਥੋੜਾ ਹੈ, ਟੱਕਰ ਵੱਡੀ ਹੈ। ਜਦੋਂ ਮੈਂ ਨੰਬਰ ਦੇਖੇ ਸੀਗੇ ਉਦੋਂ ਇੱਕ ਦੇ 17, ਇੱਕ ਦੇ 17.5, ਹੁਣ ਅੱਧੇ ਦਾ ਫਰਕ ਸੀਗਾ। ਜੇ ਨਜ਼ਾਰਾ ਆਉਂਦਾ ਤਾੜੀਆਂ ਮਾਰ ਦੋ ਜ਼ੋਰਦਾਰ ਮੇਰੇ ਵੀਰੋ। ਗੱਲ ਜੱਫਿਆਂ ਤੇ ਖੜੀ ਐ। ਚੰਨਾਂ ਵਿੱਚੋਂ ਚੰਨ ਕਹਿੰਦੇ ਚਰਨਜੀਤ ਬੈਠਾ ਸਾਡਾ। ਲੈ ਵੀ ਚਰਨਜੀਤ ਚਾਬੀ ਦੀਆਂ ਜ਼ਿੰਮੇਵਾਰੀਆਂ ਵੀ ਤੇਰੇ ਕੋਲੇ ਐ ਤੇ ਕਹਿੰਦੇ ਕੋਲਡ ਡਰਿੰਕ ਦੀ ਜ਼ਿੰਮੇਵਾਰੀ ਵੀ ਤੇਰੇ ਕੋਲੇ ਐ। ਤੇ ਬੱਬੂ ਹੁਣੀ ਕਹਿੰਦੇ ਸਾਡੇ ਉਹ ਆ ਗਿਆ ਮੇਰੇ ਵੀਰੋ ਵਜਨ ਕਰਕੇ। ਹੁਣ ਕਹਿੰਦੇ ਨਜ਼ਾਰੇ ਵੱਖਰੇ ਆਉਣੇ ਐ। ਅਮਨ ਸਿੱਧੂ, ਹਰਜਿੰਦਰ ਉਹਨਾਂ ਤੇ ਜ਼ਿੰਮੇਵਾਰੀ ਵੱਡੀ, ਪਰ ਟੀਮਾਂ ਦੀ ਟੈਨਸ਼ਨ ਉਹ ਜੋੜੀ ਤੇ ਐ। ਕਹਿੰਦੇ ਹਰਮਨ ਤੇ ਹਿੰਦੇ ਤੇ ਐ ਸਾਲੀ ਹੁੰਦੀ ਐ। ਜੱਫਾ ਇੱਕ ਹੋਰ ਲੱਗ ਗਿਆ।
ਟੱਕਰ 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 ਟੱਕਰ। ਤਾੜੀਆਂ ਬਾਰੇ ਕੀ ਖਿਆਲ ਆ ਪਿੰਡ ਵਾਲਿਓ?
ਹਜੇ ਨਹੀਂ ਮੁੱਕਿਆ, ਹਜੇ ਨਹੀਂ ਮੁੱਕਿਆ, ਹਜੇ ਨਹੀਂ ਮੁੱਕਿਆ। ਲੈ ਵੀ ਗੁਰੂ, ਹੁਣ ਇੱਕ ਜੱਫਾ ਲਾ ਦੇ। ਉਹ ਗੱਲ ਬਣ ਗਈ ਐ ਵੀ ਜੱਫੇ ਦੋ ਦੋ ਲਾ ਦੇ ਓਏ। ਮਸਲਾ ਹਿੰਡ ਦਾ ਬਣ ਗਿਆ, ਮਸਲਾ ਜਿੱਤ ਦਾ ਬਣ ਗਿਆ। ਆ ਜਿੱਤ ਹਾਰ ਦੀਆਂ ਕਬੱਡੀਆਂ। ਘੋੜਾ ਆ ਗਿਆ, ਘੋੜਾ ਘੱਗੇ ਨਾਲ ਘੋੜਾ ਤੇ ਘੋੜੇ ਵਾਂਗੂ ਭੱਜਦਾ, ਰੱਜ ਕੇ ਸੁਨੱਖਾ ਯਾਰੋ ਮੁੰਡਾ ਬੜਾ ਫੱਬਦਾ, ਉਹ ਗੱਭਰੂ ਫੱਬਦਾ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ। ਪਾਈ ਹੋਈ ਰੇਡ, ਚੱਕ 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 ਸੈਦੋਕੇ ਦੇ ਵਿੱਚ, ਚੱਕ ਲੋ ਚੱਕ ਲੋ ਹੋ ਗਈ। ਚੱਕ ਸੈਦੋਕੇ ਦੇ ਵਿੱਚ, ਚੱਕ ਲੋ ਚੱਕ ਲੋ ਹੋ ਗਈ। ਚੱਕ ਸੈਦੋਕੇ ਦੇ ਵਿੱਚ।
ਓ ਚੱਕ ਲੋ ਚੱਕ ਲੋ ਚੱਕ ਲੋ ਹੋ ਗਈ।
ਓਏ ਚੱਕ ਸੈਦੋਕੇ ਦੇ ਵਿੱਚ ਚੱਕ ਲੋ ਚੱਕ ਲੋ ਹੋ ਗਈ ਮੇਰੇ ਵੀਰੋ, ਚੱਕ ਸੈਦੋਕੇ ਦੇ ਵਿੱਚ।
ਓ ਚੱਕ ਲੋ ਚੱਕ ਲੋ ਹੋ ਗਈ ਕਿ ਕਰਤਾ ਕਹਿਰ ਚੋਬਰਾਂ ਨੇ, ਆਉਂਦੀ ਫੌਜ ਕਿਲੇ ਨੂੰ ਢਾਉਂਦੀ।
ਲਿਖੀ ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ। ਅੱਜ ਨਜ਼ਾਰੇ ਵੱਖਰੇ, ਅੱਜ ਚੜ੍ਹਦੀ ਵਰੇਸ ਦੇ ਗੱਭਰੂ ਪੁੱਜੇ ਹੋਏ ਐ। 24 ਸਾਲਾਂ 'ਚ ਕਹਿੰਦੇ ਜਵਾਨੀ ਦਾ ਪਹਿਰ ਹੁੰਦਾ ਹੈ ਤੇ ਮੇਲਾ ਜਵਾਨੀ ਦੇ ਪਹਿਰ 'ਚ ਖੇਡਿਆ ਜਾ ਰਿਹਾ ਹੈ। ਬਦਲੂ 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 ਬਦਲੂ, ਮੈਚ ਬਦਲੂ। ਟੱਕ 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 ਟੱਕ।
ਟੱਕਰ ਟੱਕਰ ਟੱਕਰ।
ਇੱਥੇ ਇੱਥੇ ਇੱਕ ਮਿੰਟ ਗਗਨੇ ਆ।
ਇੱਥੇ।
ਓਏ ਸਵਾਦ ਆਇਆ ਤੇ ਇੱਕ ਵਾਰੀ ਜਿਹੜੇ ਹਿਸਾਬ ਨਾਲ ਮੈਚ ਲੱਗਿਆ ਲਲਕਰਾ ਨਹੀਂ ਵੱਜਿਆ। ਓਏ ਜੇ ਨਜ਼ਾਰਾ ਆਇਆ ਇੱਕ ਵਾਰੀ, ਖੁਸ਼ ਹੋ? ਲੱਗ ਗਈ ਗੱਲ ਟਿਕਾਣੇ।